ਕਿਸਾਨ ਭਰਾਵੋ, ਸਤਿ ਸ੍ਰੀ ਅਕਾਲ। ਮੈਂ ਸਤਿਗੁਰ ਸਿੰਘ, ਐਗਰੀਕਲਚਰ ਸਰਵਿਸ ਪੰਜਾਬੀ ਫੇਸਬੁੱਕ ਪੇਜ ਤੇ YouTube channel ਤੋਂ। ਹਰ ਸਾਲ ਕਣਕ ਦੀ ਫਸਲ ਦੇ ਵਿੱਚ ਗੁਲਾਬੀ ਸੁੰਡੀ ਦਾ ਆਪਾਂ ਹਮਲਾ ਅਕਸਰ ਹੀ ਦੇਖਦੇ ਆਉਂਦੇ ਹਾਂ। ਕੱਲ੍ਹ ਪਿੰਡ ਗੁਰਥਲੀ, ਜ਼ਿਲ੍ਹਾ ਮਾਨਸਾ ਦੇ ਵਿੱਚ ਕਿਸਾਨ ਨੇ 3 ਏਕੜ ਕਣਕ ਦੇ ਵਾਹੇ ਆ। ਕਿਸਾਨ ਦੇ ਗੁਲਾਬੀ ਸੁੰਡੀ ਦਾ ਕਾਫੀ ਹਮਲਾ ਹੈਗਾ ਤੇ ਕਿਸਾਨ ਦੇ ਨਾਲ ਜਦੋਂ ਗੱਲਬਾਤ ਕੀਤੀ, ਕਿਉਂਕਿ ਆਪਣਾ ਇਹ ਕੰਮ ਨਹੀਂ, ਆਪਣਾ ਕੰਮ ਹੈ ਜਾਣਕਾਰੀ ਦੇਣਾ। ਕਿਸੇ ਕਿਸਾਨ ਨੂੰ ਮੁਸੀਬਤ ਵਿੱਚ ਹੈਗਾ, ਉਹਨੂੰ ਕੈਮਰੇ ਅੱਗੇ ਲਿਆ ਕੇ ਬੁਲਾਉਣਾ ਆਪਾਂ ਨੂੰ ਬਾਹਲਾ ਚੰਗਾ ਨਹੀਂ ਲੱਗਦਾ ਹੈਗਾ। ਜੇ ਆਪਾਂ ਕੋਈ ਵੱਡੇ ਪੱਤਰਕਾਰ ਹੁੰਦੇ ਜਾਂ ਵੱਡੇ ਬਲੌਗਰ ਹੁੰਦੇ ਵੀ ਆਪਾਂ ਨੂੰ ਵਿਊ ਤੱਕ ਮਤਲਬ ਹੈ, ਤਾਂ ਕਿਸਾਨ ਤੋਂ ਵਧਾ ਚੜ੍ਹਾ ਕੇ ਗੱਲਾਂ ਪੁੱਛਦੇ, ਬਾਈ ਤੁਹਾਡਾ ਮਨ ਕਿਸ ਤਰ੍ਹਾਂ ਦਾ ਹੈ, ਤੁਸੀਂ ਕਿਉਂ ਵਾਹ ਰਹੇ ਹੋ? ਆਪਾਂ ਨੂੰ ਪਤਾ ਵੀ ਕਿਸਾਨ ਕਿਉਂ ਫਸਲ ਵਾਹ ਰਿਹਾ। ਇੱਥੇ ਕਰਦੇ ਹਾਂ ਗੱਲ ਆਪਾਂ ਗੁਲਾਬੀ ਸੁੰਡੀ ਦੀ। ਗੁਲਾਬੀ ਸੁੰਡੀ ਦਾ ਹਮਲਾ ਅਗੇਤੀਆਂ ਕਣਕਾਂ 'ਚ ਵੀ ਹੈਗਾ ਤੇ ਪਛੇਤੀਆਂ ਕਣਕਾਂ 'ਚ ਵੀ ਹੈਗਾ। ਕੋਈ ਇਹਦਾ ਪਰਾਲ ਦੇ ਨਾਲ ਸੰਬੰਧ ਨਹੀਂ ਹੈਗਾ। ਮੈਂ ਇੱਥੇ ਕੋਈ ਸੁਪਰ ਸੀਡਰ ਨੂੰ ਨਿੰਦ ਰਿਹਾ, ਮੈਂ ਇੱਥੇ ਕਿਸੇ ਦੇ ਵੀ ਤਜਰਬੇ ਨੂੰ ਨਿੰਦਣ ਨਹੀਂ ਆਇਆ। ਮੇਰਾ ਸਵਾਲ ਹੈ ਪਹਿਲਾਂ ਤਾਂ ਸਰਕਾਰਾਂ ਨੂੰ ਤੇ ਦੂਸਰਾ ਆਪਣੇ ਜਿਹੜੇ ਅੱਗ ਬੁਝਾਊ ਖੇਤਾਂ ਦੇ ਵਿੱਚ ਮਹਿਕਮਾ ਫਿਰਦਾ ਸੀਗਾ, ਉਹਨਾਂ ਨੂੰ ਵੀ ਸਵਾਲ ਹੈਗਾ, ਕਿਉਂਕਿ ਡੀਸੀ, ਐਸਐਸਪੀ, ਵੱਡੇ ਵੱਡੇ ਅਫਸਰ ਖੇਤਾਂ ਦੇ ਵਿੱਚ ਅੱਗ ਬੁਝਾਉਣ ਦੇ ਲਈ ਤਾਂ ਆਉਂਦੇ ਸੀਗੇ, ਪਰ ਜਦੋਂ ਕਿਸਾਨ ਦੀ ਹੁਣ ਫਸਲ ਖਰਾਬ ਹੋਣ ਲੱਗ ਗਈ, ਕਿਸਾਨ ਵਾਹੁਣ ਲੱਗ ਗਏ, ਹੁਣ ਪਤਾ ਨਹੀਂ ਉਹ ਕਿੱਥੇ ਲੁੱਕ ਗਏ ਜਾ ਕੇ, ਕਿਉਂਕਿ ਕਿਸਾਨ ਮਜਬੂਰ ਹੈਗਾ, ਅੱਗ ਲਾਉਣ ਦੇ ਲਈ ਮਜਬੂਰ ਹੈਗਾ, ਠੀਕ ਹੈ। ਕਾਫੀ ਗੱਲਾਂ ਕਿਸਾਨ ਨੂੰ ਝੱਲਣੀਆਂ ਪੈਂਦੀਆਂ ਨੇ, ਜਿਹਦੇ ਲਈ ਸਰਕਾਰ ਕਿਸਾਨ ਦਾ ਕੋਈ ਵੀ ਜਿਹੜਾ ਫਾਇਦਾ ਕਰਨ ਦੇ ਲਈ ਨਹੀਂ ਜਾ ਰਹੀ। ਦੇਖੋ, ਕਿਸਾਨ ਜ਼ਮੀਨ ਨੂੰ ਪਿਆਰ ਕਰਦੇ ਆ, ਬਿਨਾਂ ਅੱਗ ਲਾਏ ਪਰਾਲੀ ਨੂੰ ਵਿੱਚ ਮਲਚ ਕਰਕੇ ਬੀਜਦੇ ਆ। ਕਿਸੇ ਦੇ ਗੁੱਲੀ ਡੰਡਾ ਹੋ ਗਿਆ, ਉੱਥੇ ਕੋਈ ਸਰਕਾਰ ਦਾ ਕੋਈ ਉਹ ਨਹੀਂ ਹੈਗਾ। ਕੋਈ ਸੁੰਡ ਦੇ ਨਾਲ ਫਸਲ ਖਰਾਬ ਹੁੰਦੀ ਹੈ, ਸਰਕਾਰ ਦਾ ਉੱਥੇ ਕੋਈ ਉਹ ਨਹੀਂ ਹੈਗਾ ਕਿ ਇਕੱਲਾ ਅੱਗ ਬੁਝਾਉਣ ਦੇ ਲਈ ਸਰਕਾਰ ਪਰਚੇ ਪਾ ਰਹੀਆਂ ਨੇ। ਪਰ ਜਿੱਥੇ ਤੁਹਾਡੇ ਇਸ ਤਰ੍ਹਾਂ ਦੀ ਪ੍ਰੋਬਲਮ ਹੈਗੀ ਆ, ਜੇ ਤੁਹਾਨੂੰ ਲੱਗਦਾ ਵੀ ਸਾਡੀ ਫਸਲ 25 ਦਿਨ, 30 ਦਿਨਾਂ ਤੇ ਪਾਣੀ ਲੈਂਦੀ ਹੈਗੀ ਆ, ਵੀ ਪਾਣੀ ਸੁੱਕਦਾ ਚੰਗੀ ਤਰ੍ਹਾਂ, ਬਾਹਲਾ ਪਾਣੀ ਨਹੀਂ ਖੜ੍ਹਦਾ, ਪਾਣੀ ਲਾ ਕੇ ਤੁਸੀਂ 1 ਲੀਟਰ ਕਲੋਰੋ ਦਾ ਜਾਂ ਅੱਧਾ ਲੀਟਰ, ਸੌਰੀ, 1 ਲੀਟਰ ਤੁਸੀਂ ਲੈਮਡਾ ਦਾ, ਅੱਧਾ ਲੀਟਰ ਨਾਲ ਕਲੋਰੋ ਦਾ ਵੀ ਲਾ ਸਕਦੇ ਹੋ, ਅੱਧਾ ਲੀਟਰ ਲੈਮਡਾ ਦਾ ਤੇ ਅੱਧਾ ਲੀਟਰ ਨਾਲ ਬਾਈਫੈਂਥਲੀਨ ਦਾ ਵੀ ਲਾ ਸਕਦੇ ਹੋ। ਉਹ ਜ਼ਿਆਦਾਤਰ ਰਿਜ਼ਲਟ ਇਕੱਲੇ 1 ਲੀਟਰ 5% ਲੈਮਡਾ ਦੇ ਹੈਗੇ ਆ, ਵਧੀਆ ਰਿਜ਼ਲਟ ਆ। ਪਾਣੀ ਲਾਉਣ ਤੋਂ ਬਾਅਦ ਛਿੱਟਾ ਦੇਣਾ, ਕੋਈ ਤੁਸੀਂ ਨੇ ਬੋਤਲ ਵਿੱਚ ਪਾ ਕੇ ਛਿੱਟਾ ਦੇਣਾ, ਮਿੱਟੀ ਦੇ ਵਿੱਚ ਰਲਾ ਕੇ ਜਿਹੜਾ ਛਿੱਟਾ ਦੇਣਾ ਹੈਗਾ, ਕਿਉਂਕਿ ਸੁੰਡ ਇਹ ਪਾਣੀ ਲਾਉਣ ਤੋਂ ਬਾਅਦ ਉੱਪਰ ਆ ਜਾਂਦਾ ਹੈ, ਕਿਉਂਕਿ ਮਿੱਟੀ ਦੇ ਵਿੱਚ ਇੰਨਾ ਪੱਟ ਕੇ ਦੇਖਿਆ ਕਿ ਸੁੱਕੀ ਮਿੱਟੀ ਦੇ ਵਿੱਚ ਸੁੰਡ ਕਿਤੇ ਜਿਹੜਾ ਨਹੀਂ ਮਿਲਿਆ। ਹੁਣ ਜੇ ਕਿਸਾਨ ਇੱਥੇ ਬੀਜ ਨੂੰ ਕਲੋਰੋ ਵਗੈਰਾ ਲਾ ਕੇ, ਬਾਈਪੈਂਥਲਿਨ ਵਗੈਰਾ ਲਾ ਕੇ, ਲੈਮਡਾ ਵਗੈਰਾ ਲਾ ਕੇ, 505 ਵਗੈਰਾ ਲਾ ਕੇ ਬੀਜੀ ਹੁੰਦੀ ਤਾਂ ਹੋ ਸਕਦਾ ਕਿਸਾਨ ਦਾ ਨੁਕਸਾਨ ਨਾ ਹੁੰਦਾ, ਕਿਉਂਕਿ ਕਿਸਾਨ ਨੇ ਪਹਿਲੇ ਸਾਲ ਕਹਿੰਦਾ ਬਾਈ ਇੰਨਾ ਕੁ ਮੈਂ ਸੁੰਡ ਦੇਖਿਆ ਯਾਰ, ਮੇਰੇ ਕਦੇ ਸੁੰਡ ਨਹੀਂ ਆਇਆ ਸੀ। ਪਿੰਡ ਦੇ ਕੋਲ ਬਾਈ ਦਾ ਵਾਹਣ ਹੈ ਅਤੇ ਮੈਂ ਡਿਊਟੀ ਜਾ ਰਿਹਾ ਸੀਗਾ, ਉਦੋਂ ਕਿਸਾਨ ਦੇ ਕੋਲ ਖੜ੍ਹ ਕੇ ਗੱਲਬਾਤ ਕੀਤੀ ਅਤੇ ਕਿਸਾਨ ਕਹਿੰਦਾ ਬਾਈ ਦੇਖ ਆਹ ਗੱਲਬਾਤ ਹੈ, ਇੰਨੇ ਕੁ ਦਿਨਾਂ ਦੀ ਫਸਲ ਬੀਜੀ ਹੈ। ਬਹੁਤ ਦਿਨ ਦੇਖੀ ਗਏ ਇਹਦੇ ਮੂੰਹ ਕਣੀ ਬਾਈ ਕਹਿੰਦਾ ਦੌਗੀਆਂ ਉੱਡਦੀਆਂ ਗਈਆਂ। ਪਾਣੀ ਕਿਹਾ ਪਾਣੀ ਲਾ ਲਓ ਬਾਈ, ਕਿਸਾਨ ਕਹਿੰਦਾ ਪਾਣੀ ਤਾਂ ਬਾਈ ਲਾ ਲੈਂਦੇ ਪਰ ਸਾਡੇ ਪਾਣੀ ਸੁੱਕਦਾ ਨਹੀਂ ਹੈਗਾ, ਇਸ ਲਈ ਅਸੀਂ ਵਾਹੁਣ ਦਾ ਜਿਹੜਾ ਚਾਂਸਸ ਲੈਤਾ ਹੈਗਾ। ਅਤੇ ਮੇਰੀ ਕਿਸਾਨ ਭਰਾਵਾਂ ਨੂੰ ਬੇਨਤੀ ਇਹੀ ਆ, ਆਪਦੇ ਖੇਤਾਂ ਨੂੰ ਦੇਖਦੇ ਰਹੋ, ਸੁਚੇਤ ਰਹੋ, ਠੀਕ ਹੈ। ਜੇ ਤੁਹਾਡੇ ਸੁੰਡ ਦੀ ਸਮੱਸਿਆ ਹੈਗੀ ਹੈ, ਜਿਹੜੀ ਮਰਜ਼ੀ ਵਿਧੀ ਹੈਗੀ ਆ, ਦਿਨ ਦੇ ਟਾਈਮ ਪਾਣੀ ਲਾ ਲਓ, 1 ਲੀਟਰ ਲੈਮੜਾ ਦਾ ਵੀ ਸਿੱਟ ਸਕਦੇ ਹੋ, ਅੱਧਾ ਲੀਟਰ ਲੈਮੜਾ ਦਾ, ਅੱਧਾ ਨਾਲ ਕਲੋਰੋ ਦਾ ਲਾ ਸਕਦੇ ਹੋ ਜਾਂ ਅੱਧਾ ਲੀਟਰ ਨਾਲ ਬਾਈਪੈਂਥਰੀਨ ਦਾ ਲਾ ਸਕਦੇ ਹੋ। ਤਿੰਨਾਂ ਦਵਾਈਆਂ ਦੇ ਬੜੇ ਵਧੀਆ ਜਿਹੜੇ ਰਿਜ਼ਲਟ ਹੈਗੇ ਆ, ਠੀਕ ਹੈ। ਪਾਣੀ ਆਪਦੀ ਜ਼ਮੀਨ ਦੇ ਹਿਸਾਬ ਦੇ ਨਾਲ ਲਾਇਓ ਬਾਈ, ਐਵੇਂ ਨਾ ਕਹਿ ਦਿਓ ਜਿੱਥੇ ਸੁੰਡ ਆ ਗਿਆ ਵੀ ਸਾਡੇ ਪਿੱਛੇ ਲੱਗ ਕੇ ਤੁਸੀਂ ਪਾਣੀ ਉਦੋਂ ਲਾਉਣਾ ਪਤਾ ਲੱਗੇ ਵੀ ਸਾਡੀ ਜ਼ਮੀਨ ਪਾਣੀ ਕਿੰਨਾ ਕੁ ਟਾਈਮ ਪੀਂਦੀ ਹੈਗੀ ਆ।